ਇੱਕ ਆਹ ਪਿਆ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਆਹ ਦੇਖ ਲਓ, ਉਹ ਨਕਲੀ ਨੇ ਤੇ ਆਹ ਅਸਲੀ ਹੈ। ਸੋ ਇਹ ਠੱਗੀਆਂ ਤੋਂ ਬਚਿਆ ਕਰੋ, ਪਰਹੇਜ਼ ਕਰਿਆ ਕਰੋ। ਤੁਹਾਨੂੰ ਐ ਵੀ ਤੁਸੀਂ ਕੰਪਨੀ ਲੁੱਟ ਲਿਆ, ਪਰ ਤੁਸੀਂ ਲੁੱਟੇ ਕਿਉਂ ਆਪ? ਨਕਲੀ vitum-H ਦਾ ਬਾਰੇ ਸਮਝਾਵਾਂਗੇ। ਜਿਵੇਂ ਹੁਣ ਨੈੱਟ ਤੇ ਚੀਜ਼ਾਂ ਦੇਖਦੇ ਆ ਜਾਂ ਫਲਿੱਪਕਾਰਟ ਤੋਂ ਹੋਰ, ਇੱਕ ਤਾਂ ਹੁਣ ਇੱਕ vitum-H ਹੈਗਾ ਆ ਜਿਹੜਾ ਤੁਸੀਂ ਦੇਖ ਰਹੇ ਹੋ ਹਨਾ, ਠੀਕ ਹੈ ਜੀ, ਸਾਰੇ ਲੋਗੋ ਵਗੈਰਾ ਸਾਰਾ ਕੁਝ ਹੈਗਾ, ਕੰਪਨੀ ਦਾ ਨਾਮ ਆ, ਕਿੰਨੇ ਰੁਪਈਆਂ ਦਾ ਬਣਿਆ ਹੈਗਾ, ਤੇ ਇਹਦੇ ਆ ਕੰਟੇਨਰ ਤੇ ਉੱਪਰ ਵੀ ਲਿਖਿਆ ਹੋਇਆ ਹੈ ਨਾ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਹਦੀ ਇੱਕ ਮੇਨ ਨਿਸ਼ਾਨੀ ਜਿਹੜੀ ਕੰਪਨੀ ਵਾਲੇ ਕਹਿੰਦੇ ਨੇ 25 ਈਅਰ ਓਲਡ ਇਹ ਲਿਖਿਆ ਹੁੰਦਾ। ਤੇ ਹੁਣ ਤੁਹਾਨੂੰ ਆਪਾਂ ਇੱਕ ਇਹਦੀ ਡੁਪਲੀਕੇਸੀ, ਇੱਕ ਮੁੰਡੇ ਨਾਲ ਠੱਗੀ ਹੋਈ ਹੈ, ਤੁਹਾਨੂੰ ਉਹਦੇ ਬਾਰੇ ਵੀ ਦਿਖਾਵਾਂਗੇ ਆਪਾਂ। ਹੁਣ ਆ ਤੁਹਾਨੂੰ ਲੱਗਦਾ ਨਾ, ਠੀਕ ਹੈ, ਹੁਣ ਸਮਝਾਉਣਾ ਮੈਂ ਕਿਵੇਂ ਕਿੱਥੇ ਠੱਗੀ ਹੈਗੀ। ਹੁਣ ਇਹਦੇ ਵਿੱਚ ਤਾਂ ਲਿਖਿਆ ਹੋਇਆ ਓਰੀਜਨਲ VITUM-H, ਠੀਕ ਹੈ ਜੀ, ਤੇ ਟਨੇਟਾ ਕੰਪਨੀ ਦਾ ਹੈ। ਆਹ ਇੱਕ ਫਲਿੱਪਕਾਰਟ ਤੇ ਜਿਹੜੀ ਕਾਪੀ ਵੱਜੀ ਇਹਦੀ, ਆਹ ਦੇਖੋ BYYTUMH, ਠੀਕ ਹੈ ਜੀ, ਔਰ ਉਸ ਫਾਰਮਾਸਿਊਟੀਕਲ ਤੋਂ ਬਣਿਆ ਹੋਇਆ, ਇੱਥੇ ਵੀ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਜਿਹੜਾ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ, ਇਹ ਕੰਪਨੀ ਕਿਸੇ ਹੋਰ ਦਾ ਹੈਗਾ ਤੇ ਕਾਪੀ ਮਾਰ ਕੇ ਟਨੇਟਾ ਦੀ ਇਹਨਾਂ ਨੇ। ਤੇ ਇਹ ਬਾਈ ਮੈਨੂੰ ਕਹਿੰਦਾ, ਬਾਈ ਮੈਨੂੰ ਤਾਂ ਸਸਤਾ ਮਿਲ ਗਿਆ, 1809 ਰੁਪਏ ਰੇਟ ਆ। ਤੇ ਕਿੰਨੇ ਦਾ ਮਿਲਿਆ ਖੁਸ਼ੀ ਤੈਨੂੰ?
ਇਹ 1190 ਦੇ ਦੋ।
1190 ਦੇ ਦੋ ਮਿਲ ਗਏ, ਇੱਕ ਤਾਂ ਇਹ ਪਿਆ ਤੇ ਇੱਕ ਉਹ ਪਿਆ ਹੈਗਾ ਮੱਲਾ, ਇਹਨੂੰ 1190 ਦੇ ਦੋ ਮਿਲ ਗਏ, ਠੀਕ ਹੈ ਗੱਲ ਆ। ਤੇ ਇਸ ਤਰ੍ਹਾਂ ਵੀ ਤੁਸੀਂ ਨਾ ਫਲਿੱਪਕਾਰਟ ਤੋਂ ਮੰਗਾਇਆ ਨਾ, ਇਹ ਫਲਿੱਪਕਾਰਟ ਤੇ ਨਾ ਇਸ ਤਰ੍ਹਾਂ ਫਸਿਆ ਨਾ ਕਰੋ। ਆਹ ਤੁਹਾਡੇ ਸਾਹਮਣੇ ਆ, ਆਹ ਓਰੀਜਨਲ ਚੀਜ਼ ਹੈ, ਇਹ ਤੇ ਤਾਂ ਹੁਣ ਮੰਨ ਲਾ ਇਹ ਤਾਂ ਮਿਲਦਾ ਹੀ 1000 ਰੁਪਏ ਦਾ, ਠੀਕ ਹੈ। ਤੇ ਇਹ ਕੀ ਹੈ, ਕਿੰਨੇ ਚ ਦੇਤੇ ਆਪਾਂ ਨੂੰ?
1190।
1190 ਚ ਬਈ ਇਹਨਾਂ ਨੇ ਦੇਤੇ ਦੋ। ਹੁਣ ਤੁਸੀਂ ਸੋਚੋ, ਇੱਕ ਤਾਂ 1190 ਵਾਲੇ ਤਾਂ ਦੋ ਆ ਪਏ ਐ, ਠੀਕ ਹੈ ਗੱਲ ਆ, ਤੇ ਇੱਕ ਆ ਪਿਆ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਆਹ ਦੇਖ ਲਓ, ਉਹ ਨਕਲੀ ਨੇ ਤੇ ਆਹ ਅਸਲੀ ਹੈ। ਸੋ ਇਹ ਠੱਗੀਆਂ ਤੋਂ ਬਚਿਆ ਕਰੋ, ਪਰਹੇਜ਼ ਕਰਿਆ ਕਰੋ। ਤੁਹਾਨੂੰ ਐ ਵੀ ਤੁਸੀਂ ਕੰਪਨੀ ਲੁੱਟ ਲਿਆ, ਪਰ ਤੁਸੀਂ ਲੁੱਟੇ ਕਿਉਂ ਆਪ? ਧੰਨਵਾਦ।